ਅੰਮ੍ਰਿਤਸਰ 'ਚ ਇਮਾਰਤਾਂ ਦੀ ਉਚਾਈ ਨੂੰ ਲੈ ਕੇ ਕਾਂਗਰਸ ਨੇ ਕੈਬਨਿਟ ਮੰਤਰੀ ਅਨਿਲ ਜੋਸ਼ੀ ਤੇ ਹਮਲਾ ਬੋਲਿਆ। ਕਾਂਗਰਸੀ ਨੇਤਾ ਮੰਨੇ ਨੇ ਦੋਸ਼ ਲਗਾਏ ਨੇ ਕਿ ਨਾਜਾਇਜ਼ ਉੱਚੀਆਂ ਇਮਾਰਤਾਂ ਨੂੰ ਮਨਮਰਜ਼ੀ ਨਾਲ ਜੋਸ਼ੀ ਵੱਲੋਂ ਰੈਗੂਲਰ ਕਰਕੇ ਸ਼ਹਿਰ ਦੀ ਸੁਰੱਖਿਆ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਅਤੇ ਤਿੰਨ ਮੰਜ਼ਲਾਂ ਦੀ ਥਾਂ 12 ਮੰਜ਼ਲਾ ਇਮਾਰਤਾਂ ਬਣਾਈਆਂ ਗਈਆਂ ਹਨ।
ਕੇਵਲ ਮੰਤਰੀ ਦੇ, ਮੰਤਰੀ ਕੌਣ ਹੈ ਆਰਡਰ ਕਰਨ ਵਾਲਾ? ਇੱਥੋਂ ਏਅਰ ਬੇਸ ਜਿਹੜਾ ਸਾਡਾ ਏਅਰ ਫੋਰਸ ਦਾ ਸਟੇਸ਼ਨ ਹੈ, ਉਹ ਸਿੱਧਾ ਟਾਰਗੇਟ ਹੈ। ਨਾ ਉਹਦੇ ਕੋਲੋਂ ਪਰਮਿਸ਼ਨ ਲਈ ਗਈ, ਨਾ ਏਅਰਪੋਰਟ ਅਥਾਰਟੀ ਕੋਲ ਪਰਮਿਸ਼ਨ ਲਈ ਗਈ, ਨਾ ਮਾਈਨਿੰਗ ਵਿਭਾਗ ਕੋਲ ਪਰਮਿਸ਼ਨ ਲਈ ਗਈ। 100 ਫੁੱਟ ਉੱਚੀ ਬਿਲਡਿੰਗ ਖੜ੍ਹੀ ਕਰ ਦਿੱਤੀ ਹੈ। ਅੱਜ ਦੀ ਤਰੀਕ 'ਚ ਵੀ ਸਾਡੀ ਜਿਹੜੀ ਕਾਰਪੋਰੇਸ਼ਨ ਹੈ, ਸਾਡੀਆਂ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਕੋਲ 40 ਫੁੱਟ ਤੋਂ ਉੱਤੇ ਤੇ ਪੌੜੀ ਨਹੀਂ ਹੈਗੀ ਫਾਇਰ ਬ੍ਰਿਗੇਡ ਦੀ ਅੱਗ ਬੁਝਾਉਣ ਦੀ। ਜੇ ਇੱਥੇ ਅੱਗ ਲੱਗੇਗੀ ਤੇ ਮੰਤਰੀ ਥੋੜ੍ਹੀ ਉੱਤੇ ਚੜ੍ਹ ਕੇ ਬਾਂਦਰ ਵਾਂਗੂ ਬੁਝਾਏਗਾ।
ਉਧਰ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਦਾ ਵੀ ਇਹੀ ਕਹਿਣਾ ਹੈ ਕਿ ਉਹਨਾਂ ਨੂੰ ਇਮਾਰਤਾਂ ਨੂੰ ਰੈਗੂਲਰ ਕੀਤੇ ਜਾਣ ਦੀ ਕੋਈ ਜਾਣਕਾਰੀ ਨਹੀਂ ਹੈ।
ਦਿੱਤਾ ਗਿਆ, ਮੇਰੇ ਧਿਆਨ 'ਚ ਅਖਬਾਰ 'ਚ ਆਇਆ ਸੀ। ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਨੂੰ ਕੋਈ ਵੀ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਂ ਕੋਈ ਜਾਣਕਾਰੀ ਹਾਲੇ ਤੱਕ ਦਿੱਤੀ ਨਹੀਂ ਗਈ। ਜਿਹਦੇ ਮਤਾ ਰੱਦ ਹੋਣ ਤੋਂ ਬਾਅਦ ਜਿਹੜੀਆਂ ਬਿਲਡਿੰਗਾਂ ਇਨਲੀਗਲ ਹਾਈਟ ਔਰ ਬੇਸਮੈਂਟ ਵਧਾ ਕੇ ਬਣੀਆਂ, ਉਹਨਾਂ ਖਿਲਾਫ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕਰਨ ਵਾਸਤੇ ਆਪਣੇ ਸਾਰੇ ਆਫੀਸਰ ਸਾਹਿਬਾਨ ਨੂੰ ਲਿਖਤੀ ਆਰਡਰ ਕੀਤੇ ਹੋਏ ਆ ਔਰ ਸਾਡੀ ਕਾਰਵਾਈ ਜਿਹੜੀ ਹੈ ਉਹ ਚੱਲ ਰਹੀ ਹੈ।
ਫਿਲਹਾਲ ਹੁਣ ਦੇਖਣਾ ਇਹ ਹੋਵੇਗਾ ਕਿ ਨਗਰ ਸੁਧਾਰ ਟਰਸਟ ਵੱਲੋਂ ਨਾਜਾਇਜ਼ ਉੱਚੀਆਂ ਇਮਾਰਤਾਂ ਖਿਲਾਫ ਕਦੋਂ ਕਾਰਵਾਈ ਕੀਤੀ ਜਾਂਦੀ ਹੈ ਅਤੇ ਜੋਸ਼ੀ ਦਾ ਇਸ ਮੁੱਦੇ ਤੇ ਕੀ ਪ੍ਰਤੀਕਰਮ ਆਉਂਦਾ ਹੈ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।